ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਬਹੁਤ-ਬਹੁਤ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਹੈ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਦੇ ਮੰਤਰੀ ਮੰਡਲ ਦੀ। ਫੇਰਬਦਲ ਹੋ ਗਿਆ, ਬਦਲਾਅ ਹੋ ਗਿਆ, ਪੰਜ ਨਵੇਂ ਮੰਤਰੀ ਬਣਾ ਦਿੱਤੇ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਪੰਜ ਨਵੇਂ ਮੰਤਰੀ ਬਣਾ ਦਿੱਤੇ ਗਏ ਜੀ। ਜਿਹੜੇ ਪੰਜ ਨਵੇਂ ਮੰਤਰੀ ਬਣੇ ਆ, ਉਹਨਾਂ ਨੂੰ ਵੱਖੋ ਵੱਖਰੇ ਮਹਿਕਮੇ ਮਿਲੇ ਆ ਤੇ ਕਈਆਂ ਦੇ ਮਹਿਕਮਿਆਂ ਦੇ ਵਿੱਚ ਰੱਦੋ ਬਦਲ ਕੀਤਾ ਗਿਆ, ਬਦਲਾਅ ਕੀਤਾ ਗਿਆ, ਕਈਆਂ ਦੀ ਛੁੱਟੀ ਕੀਤੀ ਗਈ ਆ। ਹਰਦੀਪ ਸਿੰਘ ਮੁੰਡੀਆਂ ਜਿਹੜੇ ਕਿ ਸਾਹਨੇਵਾਲ ਤੋਂ ਵਿਧਾਇਕ ਨੇ, ਉਹ ਨਵੇਂ ਮੰਤਰੀ ਬਣੇ ਨੇ। ਵਰਿੰਦਰ ਕੁਮਾਰ ਗੋਇਲ ਜਿਹੜੇ ਲਹਿਰਾ ਗਾਗਾ ਤੋਂ ਵਿਧਾਇਕ ਨੇ, ਤਰਨਪ੍ਰੀਤ ਸਿੰਘ ਸੌਂਦ ਖੰਨਾ ਤੋਂ ਵਿਧਾਇਕ ਨੇ, ਡਾਕਟਰ ਰਵਜੋਤ ਸਿੰਘ ਸ਼ਾਮ ਚੁਰਾਸੀ ਤੋਂ ਵਿਧਾਇਕ ਨੇ ਤੇ ਮਹਿੰਦਰ ਭਗਤ jalandhar ਪੱਛਮੀ ਤੋਂ ਵਿਧਾਇਕ ਆ। ਇਹ ਪੰਜ ਚਿਹਰੇ ਨਵੇਂ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਏ ਆ। ਜਿਨ੍ਹਾਂ ਦੀ ਛੁੱਟੀ ਹੋਈ ਆ ਚਾਰ ਮੰਤਰੀਆਂ ਦੀ, ਉਹਦੇ ਵਿੱਚ ਅਨਮੋਲ ਗਗਨ ਮਾਨ ਆ, ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ ਤੇ ਬਲਕਾਰ ਸਿੰਘ। ਇਹਨਾਂ ਨੂੰ ਛੁੱਟੀ ਕਰਨ ਦਾ ਵੱਖੋ ਵੱਖਰਾ ਕਾਰਨ ਆ ਤੇ ਜਿਨ੍ਹਾਂ ਨੂੰ ਵਿੱਚ ਲਿਆ ਗਿਆ ਇਹਦੇ ਵੱਖੋ ਵੱਖਰੇ ਕਾਰਨ ਆ। ਜਿਹੜੇ ਵੱਖੋ ਵੱਖਰੇ ਕਾਰਨ ਲੈ ਆਉਣ ਦੇ ਆ, ਉਹਦੇ ਵਿੱਚ ਮੰਨਿਆ ਜਾ ਰਿਹਾ ਜੀ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਜਿਹੜੀਆਂ ਪੰਚਾਇਤੀ ਚੋਣਾਂ ਨੇ, Punjab ਦੀਆਂ ਜ਼ਿਮਨੀ ਚੋਣਾਂ ਨੇ, ਉਹਦੇ ਵਿੱਚ ਇਹਨਾਂ ਵਿਧਾਇਕਾਂ ਦੇ ਨਾਲ ਕਹਿੰਦੇ ਸ਼ਾਇਦ ਕੋਈ ਲਾਭ ਹੋਊਗਾ, ਜਾਤੀ ਗਣ ਸਮੀਕਰਨਾਂ ਨੂੰ ਦੇਖ ਕੇ ਤੇ ਹੋਰ ਜਿਹੜੇ ਵੀ ਭਾਈ ਕਿਹੜੇ ਥਾਂ ਤੋਂ ਕਿਹੜੇ ਦਾ ਪ੍ਰਭਾਵ ਕਿਵੇਂ ਹੋ ਸਕਦਾ, ਇਹਨੂੰ ਮੁੱਖ ਰੱਖ ਕੇ ਕਹਿੰਦੇ ਨਵੇਂ ਚਿਹਰੇ ਸ਼ਾਮਲ ਕੀਤੇ ਗਏ ਆ। ਬੜੇ ਲੋਕ ਤਾਂ ਇਹ ਵੀ ਗੱਲ ਕਹਿੰਦੇ ਵੀ ਭਾਈ ਐਤਕੀ ਸਾਰਾ ਕੁਝ ਦਿੱਲੀਓਂ ਕੀਤਾ ਗਿਆ, Punjab ਦੇ ਵਿੱਚ ਕੱਖ ਵੀ ਨਹੀਂ ਕੀਤਾ ਗਿਆ। ਇਸੇ ਕਰਕੇ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਮੌਕੇ ਦੇ ਉੱਤੇ ਆਏ ਤੇ ਸਹੁੰ ਚੁੱਕੀ ਜਦੋਂ ਇਹਨਾਂ ਨੇ ਤੇ ਨਾਲ ਦੀ ਨਾਲ ਵਾਪਸ ਚਲੇ ਗਏ ਆ। ਵੈਸੇ ਵੀ ਜਿਹੜੇ ਇਹ ਚਾਰ ਜਣੇ ਨੇ, ਇਹਨਾਂ ਚਾਰਾਂ ਦੇ ਵਿੱਚੋਂ ਪੰਜ ਜਣੇ ਨੇ ਜਿਹੜੇ, ਇਹਨਾਂ ਪੰਜਾਂ ਦੇ ਵਿੱਚੋਂ ਇੱਕ ਤਾਂ ਨੇ ਮਹਿੰਦਰ ਭਗਤ। ਮਹਿੰਦਰ ਭਗਤ ਦੇ ਨਾਲ ਤਾਂ ਚਲੋ Punjab ਦੇ ਮੁੱਖ ਮੰਤਰੀ ਨੇ ਪਹਿਲਾਂ ਹੀ ਵਾਅਦਾ ਕੀਤਾ ਹੋਇਆ ਸੀਗਾ ਵੀ ਭਾਈ ਮੈਂ ਤੁਸੀਂ ਜੇਕਰ ਇਹਨੂੰ ਵਿਧਾਇਕ ਬਣਾਤਾ ਤੇ ਮੈਂ ਮੰਤਰੀ ਬਣਾ ਦੂੰ। ਪਰ ਜਿਹੜੇ ਬਾਕੀ ਚਾਰ ਵਿਧਾਇਕ ਨੇ, ਉਹ ਚਾਰ ਵਿਧਾਇਕ ਕੋਈ Punjab ਪੱਧਰੀ ਪ੍ਰਮਾਣਿਤ ਨਹੀਂ ਹੈਗੇਗੇ। ਉਹ ਹੋ ਸਕਦਾ ਆਪਦੇ ਕੰਮ ਕਰਕੇ ਕੁਛ ਕਰ ਦੇਣ, ਪਰ ਗੱਲ ਇਹ ਜੀ ਕਿ ਉਹ ਤਾਂ ਬਿਲਕੁਲ ਨਵੇਂ ਨੇ ਤੇ ਸਾਰੇ ਲੋਕ ਉਹਨਾਂ ਦੇ ਬਾਰੇ ਅਣਜਾਣ ਨੇ। ਸੋ ਗੱਲ ਇਹ ਜੀ ਕਿ ਜਿਹੜੇ ਚਾਰ ਨਵੇਂ ਮੰਤਰੀ ਆ, ਪੰਜ ਨਵੇਂ ਮੰਤਰੀ ਆ, ਉਹਨਾਂ ਦੇ ਵੱਖੋ ਵੱਖਰੇ ਕਾਰਨ ਹੋਣਗੇ ਵੀ ਸ਼ਾਮਲ ਉਹਨਾਂ ਨੂੰ ਕਿਉਂ ਕੀਤਾ ਗਿਆ। ਪਰ ਇੰਨਾ ਜ਼ਰੂਰ ਪਤਾ ਲੱਗਾ ਵੀ ਜਿਹੜੇ ਇਸ ਵੇਲੇ ਕੁਝ ਕੁ ਮੰਤਰੀ ਪਹਿਲਾਂ ਵਾਲੇ ਆ, ਉਹਨਾਂ ਦੇ ਕੋਲੇ ਪਹਿਲਾਂ ਵਾਲੇ ਵਿਭਾਗ ਹੈਗੇ ਆ। ਨਵਿਆਂ ਨੂੰ ਕਹਿੰਦੇ ਵੀ ਕੁਝ ਹੋਰ ਮਹਿਕਮੇ ਦਿੱਤੇ ਗਏ, ਜਿਵੇਂ ਕਿ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦੇ ਕੋਲੇ ਮਾਲ ਤੇ ਮੁੜ ਵਸੇਬਾ, ਜਲ ਸਪਲਾਈ ਤੇ ਸੈਨੀਟੇਸ਼ਨ, ਮਕਾਨ ਉਸਾਰੀ, ਸ਼ਹਿਰੀ ਵਿਕਾਸ ਵਿਭਾਗ ਇਹ ਮਿਲੇ ਹੈਗੇ ਆ। ਸੋ ਇਸੇ ਤਰੀਕੇ ਨਾਲ ਬਾਕੀਆਂ ਦੇ ਕੋਲੇ ਵੀ, ਜਿਵੇਂ ਹਰਜੋਤ ਸਿੰਘ ਬੈਂਸ ਨੂੰ ਨਵਾਂ ਸੂਚਨਾ ਤੇ ਲੋਕ ਸੰਪਰਕ ਦਾ ਮਹਿਕਮਾ ਦੇ ਦਿੱਤਾ ਗਿਆ, ਜਦ ਕਿ ਇਹਨਾਂ ਦੇ ਕੋਲੇ ਪਹਿਲਾਂ ਵੀ ਮੌਜੂਦਾ ਤਕਨੀਕੀ ਸਿੱਖਿਆ ਤੇ ਸਨਅਤੀ ਟ੍ਰੇਨਿੰਗ, ਉਚੇਰੀ ਸਿੱਖਿਆ, ਸਕੂਲ ਸਿੱਖਿਆ ਵਿਭਾਗ ਵੀ ਇਹਨਾਂ ਦੇ ਕੋਲੇ ਹੈਗੇ ਆ। ਬਰਿੰਦਰ ਕੁਮਾਰ ਗੋਇਲ ਨੂੰ ਜਿਹੜੇ ਨਵੇਂ ਬਣੇ ਆ, ਇਹਨਾਂ ਨੂੰ ਮਾਈਨਿੰਗ ਮਹਿਕਮਾ ਦਿੱਤਾ ਗਿਆ। ਸੋ ਇਸ ਤਰੀਕੇ ਨਾਲ ਵੰਡ ਕੀਤੀ ਗਈ ਆ। ਸੋ ਇਹ ਮੰਤਰੀ ਆਪਣੇ ਕੰਮਾਂ ਦੇ ਸਦਕਾ ਜਿਹੜੇ ਨਵੇਂ ਬਣਾਏ ਆ, ਉਹ ਕੀ ਚਮਤਕਾਰ ਕਰਨਗੇ ਵਕਤ ਦੱਸੂਗਾ। ਮੰਤਰੀ ਬਣਾ ਲੈਣਾ ਮੈਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਲੱਗਦੀ, ਮੰਤਰੀ ਵੱਲੋਂ ਆਪਣੇ ਮਹਿਕਮੇ ਦੇ ਵਿੱਚ ਵੱਡਾ ਕੰਮ ਕਰਨਾ ਇਹ ਵੱਡੀ ਗੱਲ ਹੁੰਦੀ ਆ। ਸੋ ਦੇਖਦੇ ਭਾਈ ਇਹ ਕੰਮ ਕਿਹੋ ਜਿਹੇ ਕਰਦੇ ਆ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਤੈਅ ਕਰੂਗਾ। ਤੇ ਉਧਰ ਮੁੱਖ ਮੰਤਰੀ Punjab Bhagwant Maan ਹੋਰਾਂ ਨੇ ਆਪਣੇ ਓ ਐਸ ਡੀ ਨੂੰ ਵੀ ਹਟਾ ਦਿੱਤਾ ਹੈ ਜੀ, ਇਹ ਕਿਹੜੇ ਓ ਐਸ ਡੀ ਨੇ?
ਇਹ ਜੀ ਓਂਕਾਰ ਸਿੰਘ ਨੇ, ਇਹ ਵੀਹ ਸੌ ਤੇ ਬਾਈ ਦੇ ਵਿੱਚ ਇਹਨਾਂ ਨੂੰ ਆਪਣਾ ਓ ਐਸ ਡੀ ਲਾਇਆ ਸੀਗਾ ਭਗਵੰਤ ਮਾਨ ਹੋਰਾਂ ਨੇ, ਆਪਣਾ ਸਲਾਹਕਾਰ, ਤੇ ਪਰ ਹੁਣ ਉਹਨਾਂ ਨੂੰ ਅਚਾਨਕ ਹਟਾ ਦਿੱਤਾ ਗਿਆ। ਹੁਣ ਇਹਨਾਂ ਨੂੰ ਹਟਾਉਣ ਦੇ ਕਾਰਨਾਂ ਦਾ ਨਹੀਂ ਪਤਾ ਲੱਗਾ, ਮੀਡੀਆ ਦੇ ਵਿੱਚ ਕੋਈ ਇਹਦੇ ਬਾਬਤ ਕਾਰਨ ਨਹੀਂ ਵੀ ਕਿਹੜੇ ਕਾਰਨ ਕਰਕੇ ਹਟਾ ਦਿੱਤਾ ਗਿਆ, ਪਰ ਇੰਨਾ ਜ਼ਰੂਰ ਹੈ ਜੀ ਕਿ ਇਹਨਾਂ ਨੂੰ ਜਦੋਂ ਹਟਾਉਣ ਤੋਂ ਬਾਅਦ ਤੇ ਕਈ ਤਰ੍ਹਾਂ ਦੀ ਸਿਆਸੀ ਚਰਚਾ ਛਿੜ ਪਈ ਆ। ਬਿਕਰਮ ਮਜੀਠੀਆ ਹੋਰੀ ਤਾਂ ਇਹ ਗੱਲ ਕਹਿੰਦੇ ਕਹਿੰਦੇ ਜੇ ਮੈਨੂੰ ਪਤਾ ਵੀ ਕਿਉਂ ਹਟਾਇਆ ਜਾਂ ਤਾਂ ਭਗਵੰਤ ਮਾਨ ਆਪੇ ਦੱਸ ਦਿੰਦੇ ਤਾਂ ਫਿਰ ਮੈਂ ਦੱਸੂ। ਹਾਲਾਂਕਿ ਮੈਨੂੰ ਲੱਗਦਾ ਨਹੀਂ ਜੀ ਕਿ ਉਹਨਾਂ ਨੇ ਦੱਸਣ ਦੀ ਕੋਈ ਲੋੜ ਆ, ਇਹ ਸਰਕਾਰ ਦੇ ਇੰਟਰਨਲ ਮਸਲੇ ਆ ਵੀ ਭਾਈ ਕਿਹਨੂੰ ਹਟਾਉਣਾ ਕਿਹਨੂੰ ਲਾਉਣਾ। ਇਹ ਓ ਐਸ ਡੀ ਦੀ ਪੋਸਟ ਆ ਜਿਹੜੀ, ਇਹ ਕਿਹੜਾ ਕੋਈ ਜਨਤਾ ਦਾ ਚੁਣ ਕੇ ਓ ਐਸ ਡੀ ਆਉਂਦਾ, ਇਹ ਤਾਂ ਕੋਈ ਆਪ ਹੀ ਲਾਉਣਾ ਹੁੰਦਾ ਤੇ ਆਪ ਹੀ ਹਟਾਉਣਾ ਹੁੰਦਾ। ਪਰ ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਲੰਘੇ ਕੱਲ੍ਹ ਨਾ Atishi ਦੇ ਵੱਲੋਂ ਮੁੱਖ ਮੰਤਰੀ ਦੀ ਕੁਰਸੀ ਹੈ ਜਿਹੜੀ ਸਾਂਭ ਲਈ ਗਈ ਦਿੱਲੀ ਦੇ ਵਿੱਚ। ਉਹਨਾਂ ਨੇ ਜਿਹੜੀ ਕੁਰਸੀ ਸਾਂਭੀ ਆ ਉਹ ਨਾਲ ਦੀ ਕੁਰਸੀ ਜਿਹੜੀ ਕੇਜਰੀਵਾਲ ਵਾਲੀ ਆ ਉਹਦੇ ਤੇ ਨਹੀਂ ਬੈਠੇ, ਬਰਾਬਰ ਹੋਰ ਕੁਰਸੀ ਲਾ ਕੇ ਤੇ ਉਹ ਬੈਠੇ ਆ। ਤੇ ਉਹਨਾਂ ਨੇ ਗੱਲ ਕਹੀ ਹੈ ਕਿ ਇਸ ਕੁਰਸੀ ਦੇ ਹੱਕਦਾਰ ਕੇਜਰੀਵਾਲ ਸਾਹਿਬ ਹੀ ਆ, ਇਸ ਕੁਰਸੀ ਦੇ ਉੱਤੇ ਨਹੀਂ ਮੈਂ ਬੈਠ ਸਕਦੀ, ਮੈਂ ਆਪਦੀ ਇਸ ਕੁਰਸੀ ਦੇ ਉੱਤੇ ਵੱਖਰੀ ਦੇ ਉੱਤੇ ਬੈਠਿਆ ਕਰੂੰਗੀ, ਚਾਰ ਪੰਜ ਮਹੀਨੇ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਮੈਂ ਨਿਭਾਊਂਗੀ ਤੇ ਉਹਦੇ ਲਈ ਕੰਮ ਇੰਨਾ ਕਰੂੰ ਕੇਜਰੀਵਾਲ ਦੇ ਲਈ ਕਿ ਭਾਈ ਉਹ ਪੰਜ ਸਾਲ ਦੇ ਲਈ ਮੁੜ ਕੇ ਆ ਕੇ ਕੁਰਸੀ ਦੇ ਉੱਤੇ ਬਹਿ ਜਾਣ। ਉਹਨਾਂ ਨੇ ਆਹ ਗੱਲ ਕਹੀ ਆ। ਤੇ ਦੂਜੀ ਗੱਲ ਇਹ ਜੀ ਕਿ ਬੀਜੇਪੀ ਨੇ ਤੇ ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਨੇ ਇਹ ਗੱਲ ਕਹੀ ਆ ਵੀ ਚਾਪਲੂਸੀ ਕਰਨ ਦੀ ਵੀ ਕੋਈ ਹੱਦ ਹੁੰਦੀ ਆ, ਤੁਸੀਂ ਕੰਮ ਕਰਕੇ ਦਿਖਾਓ, ਨਾ ਕਿ ਇੰਨੀ ਚਾਪਲੂਸੀ ਜੀ।
ਜੀ, ਤੇ ਟਹਿਣਾ ਸਾਹਿਬ, ਹਰਿਆਣਾ ਦੇ ਕੀ ਹਾਲਾਤ ਨੇ ਜੀ? ਕੀ ਪਤਾ ਲੱਗ ਰਿਹਾ? ਕਹਿੰਦੇ ਕਿ ਹਰਿਆਣਾ ਦੇ ਵਿੱਚ ਤਾਂ ਸਥਿਤੀ ਜਿਹੜੀ ਹੈ ਉਹ ਬੜੀ ਦਿਲਚਸਪ ਬਣੀ ਜਾਂਦੀ ਹੈ ਕਿ ਉੱਥੇ ਕਾਂਗਰਸ ਜਿਹੜੀ ਉਹ ਚਾਲੀ ਤੇ ਬੀਜੇਪੀ ਅਠਾਰਾਂ ਸੀਟਾਂ ਤੇ ਅੱਗੇ ਹੈ।
ਦੇਖੋ ਹਾਲੇ ਤਾਂ ਦਸ ਦਿਨ ਪੂਰੇ ਪਏ ਵੋਟਾਂ ਦੇ ਵਿੱਚ ਜੀ। ਅੱਜ ਚੌਵੀ ਤਰੀਕ ਨੂੰ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਆਪਾਂ ਜੇ ਅਗਲੀ ਗੱਲ ਕਰੀਏ ਤਾਂ ਮੇਰਾ ਖਿਆਲ ਵੀ ਚਾਰ ਅਕਤੂਬਰ ਨੂੰ ਵੋਟਾਂ ਪੈਣੀਆਂ ਤੇ ਹਾਲੇ ਪੂਰੇ ਦਸ ਦਿਨ ਪਏ ਆ। ਦਸ ਦਿਨ ਦੇ ਵਿੱਚ ਕੁਝ ਵੀ ਬਦਲ ਸਕਦਾ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਜੋ ਅੱਜ ਦੀ ਗੱਲ ਆ ਇਹ ਦਸ ਦਿਨ ਬਾਅਦ ਵੀ ਰਹੂਗੀ, ਕੁਝ ਵੀ ਸੰਭਵ ਹੈਗਾ। ਕਿਉਂਕਿ ਜੇਕਰ ਫਰੀਦਕੋਟ ਦੇ ਵਿੱਚ ਜਿਹੜੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਇੱਕ ਹਫ਼ਤੇ ਚ ਲਹਿਰ ਬਣ ਸਕਦੀ ਆ ਤੇ ਕਰਮਜੀਤ ਅਨਮੋਲ ਹਾਰ ਸਕਦਾ, ਤਾਂ ਸੰਭਵ ਕੁਝ ਵੀ ਹੈਗਾ। ਪਰ ਗੱਲ ਇਹ ਜੀ ਕਿ ਜਿਹੜਾ ਹੁਣ ਉਸ ਤੋਂ ਪਹਿਲਾਂ ਸਰਵੇ ਆਉਂਦੇ ਹੁੰਦੇ ਆ ਵੀ ਫਲਾਣੇ ਸਰਵੇ ਦੇ ਵਿੱਚ ਫਲਾਣੇ ਹਲਕੇ ਦੇ ਵਿੱਚ ਫਲਾਣਾ ਅੱਗੇ ਜਾ ਰਿਹਾ, ਪ੍ਰਚਾਰ ਦੇ ਪੱਖ ਤੋਂ ਜਾਂ ਲੋਕਾਂ ਦੀ ਹਰਮਨ ਪਿਆਰਤਾ ਦੇ ਪੱਖ ਤੋਂ, ਵਿਚਰਨ ਦੇ ਪੱਖ ਤੋਂ, ਉਹਦੇ ਆਧਾਰ ਦੇ ਉੱਤੇ ਆ। ਫਿਲਹਾਲ ਉੱਥੇ ਕਾਂਗਰਸ ਅੱਗੇ ਆ।
ਫਿਲਹਾਲ ਉੱਥੇ ਬੀਜੇਪੀ ਦੂਜੇ ਨੰਬਰ ਦੇ ਉੱਤੇ ਆ। ਤੇ ਇਹ ਹੈ ਜੀ ਕਿ ਹਾਲੇ ਤੱਕ ਲਗਭਗ ਚਾਲੀ ਸੀਟਾਂ ਦੇ ਉੱਤੇ ਤੇ ਜਿਹੜੀ ਕਾਂਗਰਸ ਆ ਤੇ ਉਹ ਅੱਗੇ ਆ, ਤੇ ਬੀਜੇਪੀ ਅਠਾਰਾਂ ਉੱਨੀ ਸੀਟਾਂ ਦੇ ਉੱਤੇ ਅੱਗੇ ਆ, ਆਮ ਆਦਮੀ ਪਾਰਟੀ ਇੱਕ ਦੋ ਸੀਟਾਂ ਦੇ ਉੱਤੇ ਅੱਗੇ ਆ, ਤੇ ਪੱਚੀ ਛੱਬੀ ਸੀਟਾਂ ਐਸੀਆਂ ਜਿੱਥੇ ਮੁਕਾਬਲਾ ਫਿਫਟੀ ਫਿਫਟੀ ਵਾਲਾ ਕੁਝ ਵੀ ਹੋ ਸਕਦਾ। ਸੋ ਇਹ ਹੈ ਜੀ ਕਿ ਹਾਲੇ ਤਾਂ ਇਹ ਵੇਲੇ ਤੋਂ ਪਹਿਲਾਂ ਦੀ ਗੱਲ ਆ, ਇਹਨੂੰ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਮੁਕੰਮਲ ਗੱਲ ਨਤੀਜੇ ਵੀ ਇਵੇਂ ਹੋਣਗੇ। ਇਹ ਲੋਕਾਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਭਾਈ ਦੋ ਤਿੰਨ ਦਿਨ ਪਹਿਲਾਂ ਕੀ ਬਣ ਬਣਾ ਲੈਣ। ਮੰਨ ਲਓ ਕੋਈ ਐਸਾ ਐਲਾਨ ਕਰ ਦੇਵੇ ਕੋਈ ਪਾਰਟੀ ਜਾਂ ਕੋਈ ਚੀਜ਼ ਹੀ ਐਸੀ ਦੇ ਦੇਵੇ ਕੋਈ ਪਾਰਟੀ, ਤੇ ਲੋਕਾਂ ਨੇ ਉਧਰਲੇ ਪਾਸੇ ਨੂੰ ਉਹ ਤੁਰਨਾ। ਵੈਸੇ ਚਲੋ ਲਾਲਚ ਤਾਂ ਨਹੀਂ ਕਰਨਾ ਚਾਹੀਦਾ, ਪਰ ਸਾਡੇ ਭਾਰਤੀਆਂ ਦੀ ਮਾਨਸਿਕਤਾ ਤਾਂ ਲਾਲਚੀ ਹੈਗੀ ਹੈ ਨਾ, ਸਾਨੂੰ ਤਾਂ ਜਿਹੜੇ ਪਾਸੇ ਕੋਈ ਚੀਜ਼ ਆਈ ਆਪਾਂ ਉਧਰਲੇ ਪਾਸੇ ਨੂੰ ਹੋ ਜਾਣਾ। ਸੋ ਵੇਹਨੇ ਕੀ ਬਣਦਾ, ਬੀਜੇਪੀ ਇਹ ਚਾਹੁੰਦੀ ਜੀ ਕਿ ਸਾਨੂੰ ਤੀਜੀ ਵਾਰ ਇੱਥੇ ਸਰਕਾਰ ਬਣਾਉਣ ਦਾ ਮੌਕਾ ਮਿਲ ਜੇ। ਦਸ ਸਾਲ ਤੋਂ ਲਗਾਤਾਰ ਸਰਕਾਰ ਉਹਨਾਂ ਦੀ ਆ, ਤੇ ਕਾਂਗਰਸ ਇਹ ਚਾਹੁੰਦੀ ਆ ਵੀ ਇਹਨਾਂ ਦੇ ਖਿਲਾਫ ਐਤਕੀ ਲੋਕ ਬਹੁਤ ਆ ਤੇ ਭਾਈ ਸਾਡੀ ਸਰਕਾਰ ਬਣ ਜੇ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਭਾਵੇਂ ਕਿਸੇ ਦੀ ਵੀ ਸਰਕਾਰ ਬਣੇ, ਸਾਡੀ ਭੂਮਿਕਾ ਤੋਂ ਬਿਨਾਂ ਨਹੀਂ ਬਣਨੀ। ਸੋ ਇਸ ਤਰੀਕੇ ਦੇ ਵੇਰਵੇ ਆ ਉੱਥੇ। ਪਰ ਇਹ ਵੀ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਆਮ ਆਦਮੀ ਪਾਰਟੀ ਦਾ ਕੋਈ ਬਹੁਤਾ ਉੱਥੇ ਚੱਕਰ ਹੈ ਨਹੀਂਗਾ ਵੀ ਭਾਈ ਉਹ ਕੋਈ ਕਮਾਲ ਕਰ ਦੂਗੀ, ਉਹ ਆਹ ਕਰ ਦੂਗੀ, ਐਦਾਂ ਦੀ ਕੋਈ ਆਸ ਹੈ ਨਹੀਂਗੀ। ਬਾਕੀ ਦੇਖਦੇ ਹਾਂ ਭਾਈ ਕੀ ਬਣਦਾ ਜੀ।
ਜੀ ਟਹਿਣਾ ਸਾਹਿਬ, Punjab ਦੇ ਵਿੱਚੋਂ ਪਾਵਰਕਾਮ ਵਿਭਾਗ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਛੇ ਸੌ ਯੂਨਿਟ ਬਿਜਲੀ ਮੁਫਤ ਦਾ ਕਰਕੇ ਅੱਗੇ ਹੀ ਪਾਵਰਕਾਮ ਵਿਭਾਗ ਜਿਹੜਾ ਆ ਉਹਨੂੰ ਘਾਟਾ ਪੈ ਰਿਹਾ, ਔਰ ਉੱਧਰ ਹੁਣ ਕਹਿੰਦੇ ਆ ਕਿ ਵੱਡੇ ਵੱਡੇ ਡਿਫਾਲਟਰਸ ਵੀ ਪਾਵਰਕਾਮ ਵਿਭਾਗ ਨੂੰ ਰਗੜਾ ਲਾ ਗਏ ਨੇ।
ਹਾਂ ਬਿਲਕੁਲ ਜੀ, ਨਿੱਤ ਰਗੜਾ ਲੱਗਦਾ ਜੀ Punjab ਦੇ ਵਿੱਚ, ਹਰ ਰੋਜ਼ ਰਗੜਾ ਲੱਗਦਾ ਇਸ ਮਾਮਲੇ ਦੇ ਉੱਤੇ। ਦੇਖੋ ਛੇ ਹਜ਼ਾਰ ਕਰੋੜ ਤੋਂ ਵੱਧ ਇਸ ਵੇਲੇ ਪਾਵਰਕਾਮ ਡਿਪਾਰਟਮੈਂਟ ਦਾ ਲੈਣ ਵਾਲਾ ਡਿਫਾਲਟਰਾਂ ਦੇ ਕੋਲੋਂ। ਡਿਫਾਲਟਰ ਵੀ Punjab ਦੇ ਵਿੱਚ ਕੁੱਲ ਖਪਤਕਾਰਾਂ ਦਾ ਮੇਰੇ ਖਿਆਲ ਵੀ ਇੱਕੀ ਬਾਈ ਪਰਸੈਂਟ ਤਾਂ ਡਿਫਾਲਟਰ ਹੀ ਹੈ। ਸੋ ਇਹ ਇਕੱਲੇ ਆਮ ਸਧਾਰਨ ਬੰਦੇ ਨਹੀਂ, ਇਹ ਵੱਡੇ ਵੱਡੇ ਕਾਰੋਬਾਰੀ ਅਦਾਰੇ, ਕਈ ਸਰਕਾਰੀ ਦਫ਼ਤਰ ਆ ਜਿਹੜੇ, ਉਹ ਵੀ ਪਾਵਰਕਾਮ ਦਾ ਜਿਹੜਾ ਭੁਗਤਾਨ ਨਹੀਂ ਕਰਦੇ ਬਿਜਲੀ ਦਾ। ਸੋ ਜਿਹਦੇ ਕਰਕੇ ਇਹ ਡਿਪਾਰਟਮੈਂਟ ਡੁੱਬੀ ਜਾਂਦਾ। ਜਿਵੇਂ ਇਸ ਵੇਲੇ Punjab ਰੋਡਵੇਜ਼ ਦਾ ਬੁਰਾ ਹਾਲ ਹੋਇਆ ਪਿਆ, ਉਸੇ ਤਰੀਕੇ ਨਾਲ ਪਾਵਰਕਾਮ ਡਿਪਾਰਟਮੈਂਟ ਦਾ ਵੀ ਬੁਰਾ ਹਾਲ ਹੋਇਆ ਪਿਆ। ਜਿਹੜੇ ਵੀ ਡਿਪਾਰਟਮੈਂਟ ਦੇ ਨਾਲ, ਜਿਹੜੇ ਵੀ ਵਿਭਾਗ ਦੇ ਨਾਲ ਮੁਫਤ ਦੀਆਂ ਚੀਜ਼ਾਂ ਜੁੜ ਜਾਣਗੀਆਂ, ਉਸ ਵਿਭਾਗ ਦਾ ਬੁਰਾ ਹਾਲ ਹੋਣਾ ਹੀ ਹੋਣਾ, ਜਿਵੇਂ ਕਿ ਇਸ ਵੇਲੇ ਹੋਇਆ ਪਿਆ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਵੇਰਵਾ ਸਾਹਮਣੇ ਆਇਆ ਵੀ ਬਹੁਤ ਸਾਰੇ ਕਾਰੋਬਾਰੀ ਅਦਾਰੇ, ਉਦਯੋਗਿਕ ਇਕਾਈਆਂ, ਉਹਨਾਂ ਦੇ ਕੋਲੇ ਜਿਹੜਾ ਇਸ ਵੇਲੇ ਸਰਮਾਇਆ ਜਿੰਨਾ ਮਰਜ਼ੀ ਹੋਵੇ ਪਰ ਬਿੱਲ ਦੇਣ ਨੂੰ ਚਿੱਤ ਨਹੀਂ ਕਰਦਾ। ਬੜੇ ਆਮ ਲੋਕ ਆ ਜਿਹੜੇ ਉਹਨਾਂ ਨੇ ਬਿੱਲ ਨਹੀਂ ਦਿੰਦੇਗੇ। ਆਮ ਤੌਰ ਦੇ ਉੱਤੇ ਜੇਕਰ ਤੁਸੀਂ ਦੋ ਤਿੰਨ ਚਾਰ ਮਹੀਨੇ ਦਾ ਬਿੱਲ ਨਾ ਜਮ੍ਹਾਂ ਕਰਵਾਓ, ਤੁਹਾਡਾ ਦਸ ਬਾਰਾਂ ਹਜ਼ਾਰ ਰੁਪਏ ਦੇਣ ਵਾਲਾ ਖੜਾ ਹੋਵੇ ਤਾਂ ਤੁਹਾਡਾ ਮਹਿਕਮੇ ਵਾਲੇ ਕਨੈਕਸ਼ਨ ਕੱਟ ਜਾਂਦੇ ਆ। ਪਰ ਇੱਥੇ ਉਹ ਕੁਝ ਨਹੀਂ ਹੁੰਦਾ। ਉਹ ਕਿਉਂਕਿ ਕਈ ਬੰਦੇ ਜਿਹੜੇ ਉਹ ਮਿਲ ਮਿਲਾ ਕੇ ਅੰਦਰ ਖਾਤੇ ਸਿੱਧੇ ਹੈਗੇ ਆ ਵੀ ਭਾਈ ਸਾਡੀ ਤਾਂ ਚੱਲਦੀ ਆ ਅੰਦਰ, ਸਾਡੀ ਸਿਰਫ ਅਸਰ ਰਸੂਖ ਵਾਲੀ ਗੱਲ ਫਲਾਣੇ ਨਾਲ ਆ। ਸੋ ਇਸ ਕਰਕੇ ਉਹ ਬਚੀ ਜਾਂਦੇ ਆ। ਪਰ ਗੱਲ ਇਹ ਵੀ ਵਿਭਾਗ ਆ ਜਿਹੜਾ ਉਹ ਖੁੰਗਲ ਹੋਈ ਜਾਂਦਾ। ਸੋ ਇਹ ਜੀ ਕਿ ਪਾਵਰਕਾਮ ਡਿਪਾਰਟਮੈਂਟ ਲਗਾਤਾਰ ਘਾਟੇ ਦੇ ਵਿੱਚ ਆ।
ਇਹ ਘਾਟੇ ਨੂੰ ਭਾਵੇਂ ਕਾਗਜ਼ਾਂ ਦੇ ਵਿੱਚ ਵਿਭਾਗ ਜਿਹੜੇ ਸਰਕਾਰ ਪੂਰਾ ਕਰੀ ਜਾਵੇ, ਲਓ ਜੀ ਦੇਖੋ ਸਾਨੂੰ ਇੱਧਰੋਂ ਇੰਨਾ ਪੈਸਾ ਆ ਗਿਆ, ਇੱਧਰੋਂ ਇੰਨਾ ਪੈਸਾ ਆ ਗਿਆ, ਜੋ ਮਰਜ਼ੀ ਕਹੀ ਜਾਣ, ਪਰ ਇੱਦਾਂ ਦੀ ਗੱਲ ਹੈ ਨਹੀਂ। ਕੋਈ ਵੀ ਵਿਭਾਗ ਤਾਂ ਬਚੂਗਾ ਜੇਕਰ ਉਹਦੇ ਵਿੱਚ ਕੁਝ ਪਵੇ ਵੀ। ਇੱਥੇ ਪੈਣ ਨਾਲੋਂ ਵੱਧ ਨਿਕਲੀ ਜਾਂਦਾ। ਛੇ ਸੌ ਯੂਨਿਟ ਕੱਲੇ ਕੱਲੇ ਪਰਿਵਾਰ ਨੂੰ ਮੁਫਤ ਆ, ਮੋਟਰਾਂ ਦੀ ਬਿਜਲੀ ਮੁਫਤ ਆ, ਤੇ ਫਿਰ ਡਿਪਾਰਟਮੈਂਟ ਦਾ ਬਣੂਗਾ ਕੀ? ਸਵਾਲਾਂ ਦਾ ਸਵਾਲ ਇਹ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਤਿਰੂਪਤੀ ਮੰਦਿਰ ਦੀ। ਉੱਥੇ ਜਿਹੜਾ ਲੱਡੂਆਂ ਦਾ ਪ੍ਰਸਾਦ ਹੈ ਉਹਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਜਿਹੜਾ ਉਹ ਭਖਿਆ ਸੀ। ਕਹਿੰਦੇ ਕਿ ਹੁਣ ਤਾਂ ਉਹ ਜਿਹੜਾ ਘਿਓ ਦੀ ਸਪਲਾਈ ਕਰਨ ਵਾਲੇ ਆ ਉਹਨੂੰ ਕਾਰਨ ਦੱਸੋ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਘਿਓ ਦੀ ਸਪਲਾਈ ਕਰਨ ਵਾਲਿਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਆਪਾਂ ਪਿਛਲੇ ਦਿਨੀ ਵੀ ਗੱਲ ਕੀਤੀ ਸੀ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਇਸ ਵੇਲੇ ਚੰਦਰ ਬਾਬੂ ਨਾਇਡੂ ਦੀ ਸਰਕਾਰ ਆ, ਤੇ ਪਿਛਲੀ ਸਰਕਾਰ ਦੇ ਉੱਤੇ ਉਹਨਾਂ ਨੇ ਦੋਸ਼ ਲਾਇਆ ਸੀ ਵੀ ਉਹਨਾਂ ਦੇ ਰਾਜ ਦੇ ਵਿੱਚ ਤਿਰੂਪਤੀ ਮੰਦਰ ਦੇ ਪ੍ਰਸ਼ਾਦ ਵਾਲੇ ਲੱਡੂਆਂ ਦੇ ਵਿੱਚ ਤੇ ਪਸ਼ੂਆਂ ਦੀ ਚਰਬੀ ਤੇ ਮੱਛੀ ਦਾ ਤੇਲ ਮਿਲਾਇਆ ਗਿਆ, ਜਿਹਦੇ ਕਰਕੇ ਆਸਥਾ, ਮਰਿਆਦਾ, ਲੋਕਾਂ ਦੀ ਸ਼ਰਧਾ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹਨਾਂ ਨੇ ਕਿਹਾ ਸੀ ਜੀ ਕਿ ਸਾਡੀ ਸਰਕਾਰ ਆ ਜਿਹੜੀ ਉਹ ਹਾਲੇ ਵੀ ਦੇਸੀ ਘਿਓ ਪਾਉਂਦੀ ਇਹਨਾਂ ਲੱਡੂਆਂ ਦੇ ਵਿੱਚ, ਪਰ ਪਿਛਲੀ ਸਰਕਾਰ ਦੇ ਮੌਕੇ ਗਲਤ ਕੰਮ ਕੀਤੇ ਗਏ ਆ, ਅਨੈਤਿਕ ਕੰਮ ਕੀਤੇ ਗਏ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਭਾਈ ਇਹਦਾ ਕੀ ਬਣੂਗਾ, ਇਹਦਾ ਮਸਲੇ ਦਾ ਹੱਲ ਕੀ ਆ? ਮਸਲੇ ਦਾ ਹੱਲ ਕੀ ਨਿਕਲਣਾ ਇਹਦੇ ਬਾਰੇ ਤਾਂ ਚਲੋ ਕੁਝ ਨਹੀਂ ਕਰ ਆਪਾਂ ਅੰਦਾਜ਼ਾ ਲਾ ਸਕਦੇ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਵੀ ਜਿਹੜੀਆਂ ਚਾਰ ਕੰਪਨੀਆਂ ਨੇ ਘਿਓ ਬਣਾਉਣ ਵਾਲੀਆਂ, ਉਹਨਾਂ ਨੂੰ ਨੋਟਿਸ ਜਾਰੀ ਕੀਤਾ ਸੀਗਾ ਸੰਬੰਧਿਤ ਕੇਂਦਰ ਦੇ ਸਿਹਤ ਮਹਿਕਮੇ ਨੇ ਤੇ ਫੂਡ ਸਪਲਾਈ ਡਿਪਾਰਟਮੈਂਟ ਨੇ। ਤੇ ਹੁਣ ਉਸ ਤੋਂ ਬਾਅਦ ਪਤਾ ਲੱਗਾ ਵੀ ਚਾਰ ਕੰਪਨੀਆਂ ਦੇ ਵਿੱਚੋਂ ਇੱਕ ਕੰਪਨੀ ਦੇ ਘਿਓ ਦੇ ਨਮੂਨੇ ਫੇਲ ਹੋ ਗਏ ਆ। ਜਦੋਂ ਘਿਓ ਦੇ ਨਮੂਨੇ ਫੇਲ ਹੋ ਗਏ, ਉਹਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਹੁਣ ਉਹ ਕਾਰਨ ਦੱਸੋ ਨੋਟਿਸ ਤੋਂ ਬਾਅਦ ਕੀ ਉੱਤਰ ਦਿੰਦੇ ਆ, ਕਿਵੇਂ ਇਸ ਮਸਲੇ ਚੋਂ ਬਚਦੇ ਆ, ਇਹ ਹੁਣ ਵਕਤ ਬਿਆਨ ਕਰੂਗਾ। ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਵੀ ਭਾਈ ਮੰਦਰਾਂ ਦੇ ਵਿੱਚ ਘਿਓ ਦੇ ਨਮੂਨੇ ਜਿਹੜੇ ਫੇਲ ਹੋਣ ਲੱਗ ਪਏ ਆ ਤੇ ਉੱਥੇ ਮਿਲਾਵਟੀ ਚੀਜ਼ਾਂ ਬਣਦੀਆਂ। ਸੋ ਚਲੋ ਜੇ ਮੰਦਰ ਦੀ ਗੱਲ ਵੀ ਪਰੇ ਕਰ ਦਈਏ ਤਾਂ ਉੱਦਾਂ ਵੈਸੇ ਜਿਹੜੀ ਆਪਾਂ ਹਰ ਰੋਜ਼ ਚੀਜ਼ ਖਾਂਦੇ ਉਹਨਾਂ ਦੇ ਵਿੱਚ ਕਿੰਨੀਆਂ ਮਿਲਾਵਟਾਂ। ਸੋ ਗੱਲ ਮੈਂ ਧਰਮ ਤੋਂ ਪਰੇ ਦੀ ਗੱਲ ਇਹ ਸੋਚਦਾ ਵੀ ਭਾਈ ਜੇਕਰ ਇਹ ਵੈਸੇ ਵੀ ਮਨੁੱਖ ਦੀ ਜ਼ਿੰਦਗੀ ਦੇ ਨਾਲ ਵੇਖੀਏ ਤਾਂ ਖਿਲਵਾੜ ਵਾਲੀ ਗੱਲ ਆ। ਇਹ Punjab ਦੇ ਵਿੱਚ ਵੀ ਇਵੇਂ ਹੀ ਹੁੰਦਾ। ਆਪਾਂ ਪਿੱਛੇ ਜੇ ਖਬਰਾਂ ਸਾਂਝੀਆਂ ਕੀਤੀਆਂ ਸੀ, Punjab ਦੇ ਵਿੱਚ ਦੁੱਧ ਦੇ ਨਮੂਨੇ ਕਿੰਨੇ ਫੇਲ ਹੋਏ ਆ, Punjab ਦੇ ਵਿੱਚ ਪਨੀਰ ਕਿਹੋ ਜਿਹਾ ਮਿਲ ਰਿਹਾ, Punjab ਦੇ ਵਿੱਚ ਦਹੀਂ ਕਿਹੋ ਜਿਹੀ, ਖੋਆ ਕਿਹੋ ਜਿਹਾ ਮਿਲ ਰਿਹਾ। ਸੋ ਸਾਰੇ ਪਾਸੇ ਇਹੋ ਜਿਹੇ ਹਾਲ ਹੈਗੇ ਆ।
ਜੀ, ਇਹ ਮਿਲਾਵਟ ਕਰਨ ਵਾਲਿਆਂ ਨੂੰ ਵੈਸੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਟਹਿਣਾ ਸਾਹਿਬ। ਮੈਂ ਤਾਂ ਕਹਿੰਦੀ ਹਾਂ ਵੀ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਆ ਪਿੱਛੇ ਜੇ ਇੱਕ ਹੋਰ ਰਿਪੋਰਟ ਜਿਹੜੀ ਉਹ ਸਾਹਮਣੇ ਆਈ ਸੀ, ਕਹਿੰਦੇ ਕਿ Punjab ਦੇ ਵਿੱਚ ਜਿਹੜਾ ਮਠਿਆਈਆਂ ਦੇ ਉੱਪਰ ਉਹ ਸਿਲਵਰ ਦਾ ਵਰਕ ਲੱਗਦਾ ਹੈ, ਉਹਦੇ 'ਚ ਅੱਸੀ ਫੀਸਦੀ ਤੱਕ ਐਲੂਮੀਨੀਅਮ ਮਿਕਸ ਕੀਤਾ ਹੋਇਆ ਜੀ, ਜਿਹਦੇ ਕਰਕੇ ਲੋਕਾਂ ਨੂੰ ਕੈਂਸਰ ਹੋ ਰਿਹਾ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਤੁਹਾਡੀ ਸਹੀ ਆ, ਪਰ ਗੱਲ ਇਹ ਵੀ ਇੱਥੇ ਸਾਰਾ ਕੁਛ ਉਹ ਲੋਕਾਂ ਨੂੰ ਪਤਾ ਵੀ ਹੁੰਦਾ, ਫੇਰ ਵੀ ਉਹ ਖਾਈ ਪੀ ਜਾਂਦੇ ਆ। ਲੋਕਾਂ ਨੂੰ ਹਰ ਗੱਲ ਦਾ ਇਲਮ ਹੁੰਦਾ, ਪਰ ਲੋਕ ਵੀ ਨਹੀਂ ਟਲਦੇ। ਲੋਕ ਸਵਾਦ ਦੇ ਪੱਟੇ ਪਏ ਆ, ਕੰਪਨੀਆਂ ਮੁਨਾਫੇ ਦੀਆਂ ਪੱਟੀਆਂ ਪਈਆਂ, ਵਿਚੋਲੇ ਆ ਜਿਹੜੇ ਉਹ ਰਾਹ ਦੇ ਵਿੱਚ ਸੌਦੇਦਾਰੀਆਂ ਦੇ ਪੱਟੇ ਪਏ ਆ, ਵਿਭਾਗ ਆ ਜਿਹੜੇ ਉਹ ਦੋ ਨੰਬਰ ਦੀ ਕਮਾਈ ਦੇ ਵਿੱਚ ਪੱਟੇ ਪਏ ਆ। ਸੋ ਸਾਰਾ ਕੁਝ ਹੀ ਮਿਲ ਮਿਲਾ ਕੇ ਚੱਲੀ ਜਾਂਦਾ। ਕੋਈ ਵੀ ਇੱਕ ਵੀ ਬੰਦਾ ਮੈਨੂੰ ਨਹੀਂ ਲੱਗਦਾ ਵੀ ਸੁਹਿਰਦ ਹੋ ਕੇ ਸੋਚ ਰਿਹਾ। ਜੇ ਕੋਈ ਸੋਚ ਰਿਹਾ ਉਹਦੀ ਚੱਕ ਕੇ ਬਦਲੀ ਕਿਤੇ ਹੋਰ ਦੀ ਕਰ ਦਿਓ। ਸੋ ਆਹ ਜਿਹੜੀ ਤੁਸੀਂ ਗੱਲ ਕੀਤੀ ਵੀ ਭਾਈ ਐਲੂਮੀਨੀਅਮ ਕਿਵੇਂ ਵਰਤੀ ਜਾਂਦੀ ਆ, ਤੇ ਆਪਾਂ ਕਹਿੰਦੇ ਭਾਈ ਚਾਂਦੀ ਦੇ ਵਰਕ ਵਾਲੀਆਂ ਅਸੀਂ ਬਰਫੀਆਂ ਖਾ ਰਹੇ ਹਾਂ, ਚਾਂਦੀ ਦੇ ਵਰਕ ਵਾਲੀਆਂ ਮਠਿਆਈਆਂ ਖਾ ਰਹੇ ਹਾਂ। ਇਹ ਮਠਿਆਈਆਂ ਦੇ ਵਿੱਚ ਤਾਂ ਬਹੁਤ ਵਧੀਆ ਚੀਜ਼ ਆ, ਹੁਣ ਤਾਂ ਕਹਿੰਦੇ ਵੀ ਸੋਨੇ ਦੇ ਵਰਕ ਵੀ ਲੱਗਣ ਲੱਗ ਪਏ ਵੱਖ-ਵੱਖ ਚੀਜ਼ਾਂ ਦੇ ਉੱਤੇ। ਪਰ ਸ਼ੁੱਧਤਾ, ਖਾਲਸਪੁਣਾ ਜਿਹੜਾ ਉਹ ਹਰ ਚੀਜ਼ ਦਾ ਖਤਮ ਹੋਈ ਜਾਂਦਾ। ਪਤਾ ਨਹੀਂ ਇਹ ਗੱਲ ਕਿਹੜੇ ਪਾਸੇ ਨੂੰ ਜਾ ਕੇ ਰੁਕਣੀ ਹੈ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਉੱਧਰ ਕੰਗਣਾ ਰਣੌਤ ਦੀ। ਉਹ ਕਹਿੰਦੀ ਹੈ ਵੀ ਕਰਜ਼ਾ ਚੁੱਕ ਕੇ ਸੋਨੀਆ ਗਾਂਧੀ ਨੂੰ ਪੈਸੇ ਦਿੰਦੀ ਹੈ ਜੀ ਹਿਮਾਚਲ ਦੀ ਸਰਕਾਰ।
ਹਾਂ, ਉਹਦੇ ਨਵੀਂ ਖੋਜ ਕੀਤੀ ਹੈ ਜੀ ਇਹ, ਹਾਲਾਂਕਿ ਉਹਦੇ ਕੋਲੇ ਕੋਈ ਵੇਰਵਾ ਤਾਂ ਨਹੀਂ ਹੋਣਾ ਮੇਰਾ ਖਿਆਲ, ਪਰ ਉਹਨੇ ਖੋਜ ਨਵੀਂ ਕੱਢ ਮਾਰੀ ਆ। ਉਹ ਕਹਿੰਦੀ ਜੀ ਕਿ ਮੈਨੂੰ ਪਤਾ ਵੀ ਭਾਈ ਕੀ ਹੁੰਦਾ ਇੱਥੇ ਤੇ ਕਿਵੇਂ ਹੁੰਦਾ ਇੱਥੇ। ਉਹ ਕਹਿੰਦੀ ਜੀ ਸਾਰਾ ਕੁਝ ਇੱਥੇ ਗਲਤ ਹੋ ਰਿਹਾ, ਤੇ ਉਹ ਕਹਿੰਦੀ ਜੀ ਕਿ ਮੈਨੂੰ ਪਤਾ ਇਸ ਗੱਲ ਦਾ ਵੀ ਭਾਈ ਇਹਨਾਂ ਦੇ ਵੱਲੋਂ ਅਹ, ਕਿਸ ਤਰੀਕੇ ਦੇ ਨਾਲ ਤੇ ਪੈਸੇ ਇਕੱਠੇ ਕਰਕੇ ਤੇ ਅੱਗੇ ਪਹੁੰਚਾਏ ਜਾਂਦੇ ਆ। ਉਹਨੇ ਦੋ ਟੁੱਕ ਕੇ ਗੱਲ ਕਹੀ ਆ, ਕਹਿੰਦੀ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਭਾਈ ਬਣੀ ਕੀ ਜਾਂਦਾ। ਕਹਿੰਦੀ ਹਿਮਾਚਲ ਪ੍ਰਦੇਸ਼ ਦੀ ਸੁੱਖੂ ਸਰਕਾਰ ਆ ਜਿਹੜੀ, ਸੁਖਵਿੰਦਰ ਸੁੱਖੂ ਦੀ ਸਰਕਾਰ, ਇਹ ਲੋਕਾਂ ਦੇ ਕੋਲੋਂ ਪੈਸੇ ਇਕੱਤਰ ਕਰਕੇ ਤੇ ਉਹ ਕਹਿੰਦੀ ਜੀ ਅੱਗੇ ਇਹ ਭੇਜਦੀ ਆ ਗਾਂਧੀ ਪਰਿਵਾਰ ਨੂੰ। ਤੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਜਿਹੜੇ ਉਹਨੇ ਦੋਸ਼ ਲਾਏ ਆ, ਤੇ ਹੁਣ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਰੌਲਾ ਵੱਧ ਗਿਆ, ਤੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਗੱਲ ਕਹੀ ਹੈ ਸੁਖਵਿੰਦਰ ਸੁੱਖੂ ਹੋਰਾਂ ਨੇ ਵੀ ਜਾਂ ਤਾਂ ਇਹ ਕੋਈ ਸਬੂਤ ਪੇਸ਼ ਕਰੇ, ਤੇ ਜੇ ਸਬੂਤ ਨਹੀਂ ਆ ਤੇ ਫਿਰ ਭਾਈ ਇਹਦੇ ਵੱਲੋਂ ਕੋਈ ਮਾਫੀ ਮੰਗੀ ਜਾਵੇ। ਸੋ ਇਸ ਤਰੀਕੇ ਦੀ ਗੱਲਬਾਤ ਉਹਨਾਂ ਨੇ ਕਹੀ ਆ, ਪਰ ਇਹ ਉਹਦੇ ਸੁਭਾਅ ਦੇ ਵਿੱਚ ਸ਼ਾਮਲ ਆ। ਉਹਨੇ ਕੁਛ ਨਾ ਕੁਛ ਕਹਿੰਦੇ ਹੀ ਰਹਿਣਾ, ਉਹਨੇ ਕੁਛ ਨਾ ਕੁਛ ਕਰਦੇ ਹੀ ਰਹਿਣਾ, ਉਹਨੇ ਕੋਈ ਨਾ ਕੋਈ ਗੱਲ ਛੱਡਣੀ ਛੱਡਣੀ ਆ। ਇਹ ਪਹਿਲਾਂ ਵੀ ਗੱਲ ਆਪਾਂ ਕਰਦੇ ਹੁੰਦੇ ਸੀ ਤੇ ਇਹ ਹੁਣ ਵੀ ਦੱਸਦੇ ਵੀ ਭਾਈ ਇਹ ਕੰਗਣਾ ਦੇ ਸੁਭਾਅ ਦੇ ਵਿੱਚ ਆ। ਉਹਨੂੰ ਇਸ ਇਸ ਪਾਸੇ ਹਟੀ ਉਹਨੇ ਕਿਸੇ ਹੋਰ ਪਾਸੇ ਲੱਗ ਜਾਣਾ, ਪਰ ਉਹਨੇ ਇਹ ਗੱਲਾਂ ਕਰਨੀਆਂ ਹੀ ਕਰਨੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਹੁਣ ਮੌਸਮ ਦੀ ਗੱਲ ਕਰਦੇ ਹਾਂ, ਕਹਿੰਦੇ Punjab ਦੇ ਵਿੱਚ ਔਸਤ ਨਾਲੋਂ ਸਤਾਈ ਫੀਸਦੀ ਮੀਂਹ ਘੱਟ ਪਏ ਨੇ ਜੀ।
ਹਾਂ ਬਿਲਕੁਲ ਜੀ, Punjab ਦੇ ਵਿੱਚ ਐਤਕੀ ਔਸਤ ਦੇ ਨਾਲੋਂ ਸਤਾਈ ਫੀਸਦੀ ਮੀਂਹ ਘੱਟ ਪਏ ਆ ਹਾਲੇ ਤੱਕ ਦੇ ਵੇਰਵਾ। ਹੁਣ ਜਿਹੜਾ ਇਹ ਹਾਲੇ ਤੱਕ ਦਾ ਵੇਰਵਾ, ਇਹਦੇ ਵਿੱਚ ਕੀ ਨਵੀਆਂ ਜਾਣਕਾਰੀਆਂ ਆਉਂਦੀਆਂ, ਕੀ ਨਵੀਆਂ ਤਬਦੀਲੀਆਂ ਆਉਂਦੀਆਂ, ਇਹ ਵਕਤ ਬਿਆਨ ਕਰੂਗਾ। ਪਰ ਗੱਲ ਇਹ ਜੀ ਕਿ ਐਤਕੀ Punjab ਦੇ ਵਿੱਚ ਔਸਤ ਨਾਲੋਂ ਮੀਂਹ ਘੱਟ ਪਏ ਆ ਸਤਾਈ ਫੀਸਦੀ। ਸਾਉਣ ਤੇ ਭਾਦੋਂ ਦੇ ਵਿੱਚ ਆਮ ਤੌਰ ਤੇ ਮੀਂਹ ਪੈਂਦੇ ਹੁੰਦੇ ਵੱਧ, ਤੇ ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਨੌ ਅੱਸੂ ਆ, ਤੇ ਚਲੋ ਹੁਣ ਤਾਂ ਅੱਸੂ ਦੇ ਮਹੀਨੇ ਦੇ ਵਿੱਚ ਬਹੁਤੇ ਮੀਂਹ ਪੈਂਦੇ ਵੀ ਨਹੀਂ ਹੁੰਦੇ, ਜਦੋਂ ਪੈਂਦੇ ਹੁੰਦੇ ਐਤਕੀ ਓਨੇ ਨਹੀਂ ਪਏ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਭਾਈ ਇਸ ਜਿਸ ਤਰੀਕੇ ਦੇ ਨਾਲ ਮੀਂਹ ਘਟੇ ਆ, ਇਹ ਇੱਕ ਚਿੰਤਾਜਨਕ ਵਰਤਾਰਾ ਹੈਗਾ।
ਇਹ ਚਿੰਤਾ ਵਾਲੀ ਗੱਲ ਹੈਗੀ ਆ ਵੀ Punjab ਦੇ ਵਿੱਚ ਮੀਂਹ ਇੰਨੇ ਕਿਉਂ ਘੱਟ ਪੈ ਰਹੇ ਆ। ਸੋ ਉਹਨਾਂ ਨੇ ਇਸ ਗੱਲ ਦੇ ਉੱਤੇ ਚਿੰਤਾ ਜਿਹੜੀ ਜ਼ਾਹਰ ਕੀਤੀ ਆ। ਸੋ ਦੇਖਦੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਪਰ Punjab ਦੇ ਵਿੱਚ ਕਈ ਖੇਤਰ ਡਾਰਕ ਜ਼ੋਨ ਦੇ ਵਿੱਚ ਆ ਪਾਣੀ ਦੇ ਪੱਖ ਤੋਂ, ਉਹਦੇ ਕਰਕੇ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਹੈਗੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਠੀਕ ਹੈ ਜੀ?
ਹਾਂ ਬਿਲਕੁਲ ਜੀ, ਮਨੋਰੰਜਨ ਤਾਂ ਠੀਕ ਆ ਜੀ। Punjabi ਫਿਲਮਾਂ ਆ ਰਹੀਆਂ, Punjabi ਫਿਲਮਾਂ ਕਈ ਚੰਗੀਆਂ ਵੀ ਚੱਲ ਰਹੀਆਂ, ਜਿਵੇਂ ਕਿ ਆਹ ਹੁਣੇ ਹੁਣੇ ਫਿਲਮ ਬੱਬੂ ਮਾਨ ਦੀ ਵੀ ਠੀਕ ਰਹੀ ਆ। ਇਸ ਤੋਂ ਪਹਿਲਾਂ ਅਰਦਾਸ ਫਿਲਮ ਬਹੁਤ ਵਧੀਆ ਰਹੀ ਆ, ਰਜਨੀ ਫਿਲਮ ਬਹੁਤ ਵਧੀਆ ਰਹੀ ਆ, ਤਿੰਨੇ ਫਿਲਮਾਂ ਬਹੁਤ ਵਧੀਆ ਰਹੀਆਂ। ਇੱਕ ਆ ਸਤਾਈ ਤਰੀਕ ਨੂੰ ਫਿਲਮ ਆਉਣੀ ਆ, ਸਤਾਈ ਸਤੰਬਰ ਨੂੰ, ਤੇ ਇਹਦੇ ਵਿੱਚ ਨੀਰੂ ਬਾਜਵਾ ਨੇ, ਅੰਮ੍ਰਿਤ ਮਾਨ ਨੇ, ਜੱਸ ਬਾਜਵਾ ਨੇ, ਹੋਰ ਕਈ ਚੰਗੇ ਕਲਾਕਾਰਾਂ ਨੇ ਅਦਾਕਾਰੀ ਕੀਤੀ ਆ। ਸ਼ੁਕਰਾਨਾ ਫਿਲਮ ਆ ਤੇ ਇਹ ਵੀ ਚੰਗੀ ਰਹਿਣ ਦੀ ਆਸ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।